हम जान दे के औरों की जानें बचा चले, सिक्खी की नींव सरों पे उठा चले, सिंघों की सल्तनत का पौधा लगा चले। ਤੇ ਅਗਲੀ ਗੱਲ ਬੜੀ ਕਮਾਲ ਦੀ ਹੈ, ਕਹਿੰਦੇ ਅਸੀਂ ਤੇ ਮਿਟ ਗਏ, ਗੱਦੀ ਸੇ ਤਖਤ ਬਸ ਅਬ ਕੌਮ ਪਾਏਗੀ। ਤੇ ਇਹ ਨਹੀਂ ਕਿ ਰਾਜ ਪ੍ਰਾਪਤ ਕਰਨ ਵਾਸਤੇ ਵੀ ਹੁਣ ਗੱਦੀਆਂ ਤੇ ਬਹਿਣਾ ਨਾ, ਇੱਕ mission ਵਾਸਤੇ। ਜਦੋਂ ਬਾਬਾ ਬੋਤਾ ਸਿੰਘ, ਗਰਜਾ ਸਿੰਘ ਰਾਜਾ ਹੋਣ ਦਾ ਐਲਾਨ ਕਰਦੇ ਆ ਤੇ ਉਹਨਾਂ ਨੂੰ ਕੋਈ ਕੁਰਸੀ ਨਹੀਂ ਮਿਲਣੀ ਕਿ ਉਹਨਾਂ ਨੇ ਚੰਡੀਗੜ੍ਹ ਕੁਰਸੀ ਡਾਹ ਕੇ ਬਹਿਣਾ। ਸਿੱਖੀ ਦੇ ਰਾਜ ਦਾ ਸੰਕਲਪ ਇਦਾਂ ਦਾ ਨਹੀਂ ਹੈ, ਉਹਨਾਂ ਨੂੰ ਕੋਈ ਖਜ਼ਾਨੇ ਦਾ ਲਾਲਚ ਨਹੀਂ ਹੈ। ਉਹਨਾਂ ਨੇ ਆਪਣੀ ਹੋਂਦ ਜਤਾਉਣੀ ਸੀ, ਉਹਨਾਂ ਨੇ ਜ਼ਾਲਮ ਨੂੰ ਵੰਗਾਰਨਾ ਸੀ। ਇਸ ਵਾਸਤੇ ਸਿੱਖੀ ਦੇ ਰਾਜ ਦਾ ਸੰਕਲਪ ਪਦਵੀਆਂ ਪ੍ਰਾਪਤ ਕਰਨਾ ਨਹੀਂ, ਬਲਕਿ ਸੰਸਾਰ ਦੇ ਉੱਤੇ ਧਰਮ ਦੀ ਧੁਜਾ ਝੁਲਾਉਣੀ ਤੇ ਪਾਪ ਦਾ ਨਾਸ਼ ਕਰਨਾ ਹੈ। ਇਸ ਲਈ ਇਹ ਸ਼ਬਦ ਕਮਾਲ ਦੇ ਜਜ਼ਬਾਤਾਂ ਦਾ ਸ਼ਬਦ ਹੈ। सिंघों की सल्तनत का पौधा लगा चले, गद्दी से तख्त बस अब कौम पाएगी, इस जहां से जालमों का निशान तक मिटाएगी। ਇਹ ਵੰਗਾਰ ਬਣ ਕੇ ਸ਼ਬਦ ਸਾਡੇ ਸਾਹਮਣੇ ਰੜਕਦੇ ਰਹਿਣੇ ਆ ਜਿੰਨੀ ਦੇਰ ਦੁਨੀਆ ਉੱਤੇ ਜ਼ੁਲਮ। ਫਿਰ ਜੇ ਜ਼ੁਲਮ ਆਪ ਹੀ ਸਹਿਣ ਲੱਗ ਪਏ, ਇਹਦਾ ਮਤਲਬ ਅਸੀਂ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਨਿਰਾਦਰ ਕਰਕੇ ਰੱਖ ਦਿੱਤਾ। ਤੇ ਜੇ ਵਾਕਈ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਆਦਰ ਕਰਨਾ ਤੇ ਤੁਹਾਨੂੰ ਉਹ ਰਾਹਾਂ ਤੇ ਉਸ ਸਫ਼ਰ ਦੇ ਕਾਫਲਾ ਬਣ ਕੇ ਜ਼ੁਲਮ ਨਾਲ ਜੂਝਣ ਲਈ ਤਿਆਰ ਬਰ ਤਿਆਰ ਰਹਿਣਾ ਪਏਗਾ।
ਸਤਿ ਸ੍ਰੀ ਅਕਾਲ।